ਸਤਿ ਸ੍ਰੀ ਅਕਾਲ ਜੀ। Navi purani sanjh ਵੱਲੋਂ ਤੁਹਾਨੂੰ ਸਭ ਨੂੰ ਸਵਾਗਤ ਆ ਜੀ। ਆਓ ਅੱਜ ਆਪਾਂ ਸ਼ਾਹੀ ਪਨੀਰ ਬਣਾਈਏ। ਸ਼ਾਹੀ ਪਨੀਰ ਤਾਂ ਹਰ ਘਰ ਦੇ ਵਿੱਚ ਹੀ ਬਣਦਾ ਵਾ ਤੇ ਹਰ ਇੱਕ ਦਾ ਬਣਾਉਣ ਦਾ ਆਪੋ ਵੱਖੋ ਵੱਖਰਾ ਤਰੀਕਾ ਵਾ। ਤੇ ਆਪਣਾ ਜਿਹੜਾ ਸ਼ਾਹੀ ਪਨੀਰ ਆ, ਉਹ ਹੈਵੀ ਨਾ ਬਣੇ, ਹੈਲਥੀ ਬਣੇ, ਇਸ ਕਰਕੇ ਆਪਾਂ ਉਹਦੇ ਵਿੱਚ ਮਲਾਈ ਤੇ ਵਿਪਿੰਗ ਕਰੀਮ ਨਹੀਂ ਪਾਉਣੀ ਗੀ। ਮੈਂ ਉਹਨੂੰ ਬੇਸਨ ਤੇ ਦੁੱਧ ਦੇ ਨਾਲ ਬਣਾਉਂਗੀ ਤੇ ਤੁਹਾਨੂੰ ਉਹ ਮੈਥਡ ਮੈਂ ਸਾਰਾ ਦੱਸੂੰਗੀ ਮੈਂ ਆਪਾਂ ਬੇਸਨ ਤੇ ਦੁੱਧ ਨੂੰ ਕਿਸ ਤਰੀਕੇ ਨਾਲ ਪਾਉਣਾ ਉਹਦੇ ਵਿੱਚ। ਤੇ ਬਾਕੀ ਤਾਂ ਜਿਵੇਂ ਆਪਾਂ ਪ੍ਰੋਸੈਸ ਕਰਦੇ ਆ, ਪਿਆਜ਼, ਅਦਰਕ, ਲਸਣ ਵਗੈਰਾ ਜਿਵੇਂ ਲੈਂਦੇ ਆ, ਤੇ ਉਸੇ ਤਰੀਕੇ ਨਾਲ ਹੀ ਮੈਂ ਬਣਾਉਂਗੀ। ਇਹਦੇ ਵਿੱਚ ਮੈਂ ਟਮਾਟਰਾਂ ਦੀ ਪਿਉਰੀ ਲੈ ਲਈ ਆ, ਬਾਕੀ ਸਮਾਨ ਮੈਂ ਨਾਲ ਨਾਲ ਤੁਹਾਨੂੰ ਦੱਸੀ ਜਾਊਂਗੀ। ਟਮਾਟਰਾਂ ਦੀ ਮੈਂ ਪਿਉਰੀ ਬਣਾ ਲਈ ਆ ਤੇ ਇਹਦੇ 'ਚ ਮੈਂ ਧਨੀਏ ਦੇ ਡੰਡੀਆਂ ਪਾ ਕੇ ਪਿਉਰੀ ਬਣਾਈ ਆ ਨਾਲ। ਧਨੀਏ ਨੂੰ ਮੈਂ ਉੱਦਾਂ ਪੱਤਿਆਂ ਨੂੰ ਨਹੀਂ ਲੈਣਾਗਾ ਉੱਪਰ ਪਾਉਣ ਵਾਸਤੇ, ਮੈਂ ਇਹਦੀ ਜਿਹੜੀਆਂ ਡੰਡੀਆਂ ਹੁੰਦੀਆਂ ਨੇ ਟਮਾਟਰਾਂ ਦੇ ਵਿੱਚ, ਉਹਨੂੰ ਗ੍ਰਾਈਂਡ ਕਰ ਲਿਆ ਤਾਂ ਕਿ ਆਪਾਂ ਨੂੰ ਧਨੀਏ ਦਾ ਫਲੇਵਰ ਵਧੀਆ ਆਵੇ। ਤੇ ਨਾਲ ਤੁਸੀਂ ਜਿੰਨਾ ਪਨੀਰ ਬਣਾਉਣਾ ਤੇ ਉਸ ਹਿਸਾਬ ਨਾਲ ਤੁਸੀਂ ਪਨੀਰ ਲੈ ਲਿਓ। ਜਿੱਦਾਂ ਸਾਡਾ 300-400 ਗ੍ਰਾਮ ਪਨੀਰ ਹੈਗਾ ਤੇ 5-7 ਬੰਦਿਆਂ ਵਾਸਤੇ ਮਤਲਬ ਕਿ ਬਹੁਤ ਹੁੰਦਾ ਹੈ। ਤੇ ਇਹਦੇ ਵਿੱਚ ਆਪਾਂ ਜੇ ਜਿਹੜੇ ਪਿਆਜ਼ ਲੈਣੇ ਆ, ਪਿਆਜ਼ ਤੇ ਅਦਰਕ ਇਹ ਮੋਟਾ ਮੋਟਾ ਲੈਣਾ ਵਾ, ਤਾਂ ਕਿ ਆਪਾਂ ਇਹਨਾਂ ਨੂੰ ਪਹਿਲਾਂ ਘਿਓ ਵਿੱਚ ਭੁੰਨਾਂਗੇ ਤੇ ਘਿਓ ਬਹੁਤ ਘੱਟ ਲਾਉਣਾ ਵਾ ਆਪਾਂ ਇਹਦੇ ਵਿੱਚ, ਤਾਂ ਕਿ ਆਪਣਾ ਪਨੀਰ ਹੁੰਦਾ ਤੇ ਉੱਤੋਂ ਦੀ ਆਪਾਂ ਜ਼ਿਆਦਾ ਘਿਓ ਪਾ ਦਈਏ ਤੇ ਮਲਾਈ ਵਗੈਰਾ ਪਾ ਦਈਏ, ਵਿਪਿੰਗ ਕਰੀਮ ਪਾ ਦਈਏ ਤੇ ਉਹ ਹੈਵੀ ਹੋ ਜਾਂਦਾ। ਤੇ ਹੁਣ ਅੱਜ ਕੱਲ੍ਹ ਫਿਜ਼ੀਕਲ ਵਰਕ ਓਨਾ ਹੈ ਨਹੀਂ ਤੇ ਹੈਵੀ ਚੀਜ਼ਾਂ ਖਾ ਕੇ ਤੇ ਫਿਰ ਆਪਾਂ ਨੂੰ ਕਾਫੀ ਬਿਮਾਰੀਆਂ ਵਗੈਰਾ ਲੱਗ ਜਾਂਦੀਆਂ ਨੇ। ਇਸ ਕਰਕੇ ਆਪਾਂ ਇਹਨੂੰ ਹੈਲਥੀ ਬਣਾਈਏ ਤੇ ਹੈਲਥੀ ਬਣਾਉਣ ਵਾਸਤੇ ਆਪਾਂ ਨੂੰ ਕਿਹੜੇ ਕਿਹੜੇ ਇਹਦੇ ਵਿੱਚ ਕਰਨਾ ਪੈਂਦਾ ਵਾ ਤੇ ਉਹ ਮੈਂ ਤੁਹਾਨੂੰ ਨਾਲ ਨਾਲ ਦੱਸੂੰਗੀ। ਤੇ ਮੈਂ ਇਹਦੇ 'ਚ ਮੋਟੇ ਮੋਟੇ ਪਿਆਜ਼ ਲੈ ਲਏ ਆ, ਅਦਰਕ ਵੀ ਮੈਂ 1 ਇੰਚ ਦਾ ਅਦਰਕ ਦਾ ਟੁਕੜਾ ਲੈ ਲਿਆ, ਉਹਨੂੰ ਲੰਬਾ ਲੰਬਾ ਕੱਟ ਲਿਆ, ਮੋਟੇ ਮੋਟੇ ਪੀਸਾਂ ਵਿੱਚ ਹੀ ਕੱਟ ਲਿਆ। ਤੇ ਇਵੇਂ ਜੇ ਮੈਂ ਜਿਹੜਾ ਲਸਣ ਆ, ਜੇ ਆਪਣਾ ਦੇਸੀ ਲਸਣ ਆ ਤਾਂ ਪੂਰਾ ਪੂਰਾ ਲਸਣ ਦਾ ਪੀਸ ਹੀ ਰੱਖ ਲਿਓ ਤੇ ਨਹੀਂ ਤਾਂ ਦੋ ਦੋ ਪੀਸ ਕਰ ਲਿਓ। ਮੋਟਾ ਮੋਟਾ ਹੀ ਆਪਾਂ ਇਹਨੂੰ ਕਰਨਾ ਵਾ, ਬਿਲਕੁਲ ਬਰੀਕ ਕਿਸੇ ਦਾ ਉਹ ਨਹੀਂ ਬਣਾਉਣਾ। ਆਪਾਂ ਪਹਿਲਾਂ ਇਹਨੂੰ ਭੁੰਨ ਲੈਣਾ ਤੇ ਬਾਅਦ ਵਿੱਚ ਇਹਦਾ ਫਾਈਨ ਪੇਸਟ ਬਣਾਵਾਂਗੇ। ਤੇ ਟਮਾਟਰਾਂ ਦੀ ਜਦੋਂ ਵੀ ਤੁਸੀਂ ਪਿਉਰੀ ਬਣਾਉਣੇ ਆ ਤੇ ਜੇ ਤੁਸੀਂ ਹਰੀ ਮਿਰਚ ਵਰਤਣੀ ਆ, ਮੈਂ ਤਾਂ ਕਾਲੀ ਮਿਰਚ ਦੇ ਨਾਲ ਬਣਾਉਣਾ ਵਾ, ਤਾਂ ਉਸ ਟਾਈਮ ਤੁਸੀਂ ਹਰੀ ਮਿਰਚ ਵੀ ਨਾਲ ਪਿਉਰੀ ਦੇ ਵਿੱਚ ਪਾ ਲਿਓ। ਜਦੋਂ ਆਪਾਂ ਟਮਾਟਰਾਂ ਦੀ, ਪਰ ਟਮਾਟਰਾਂ ਦੀ ਜਦੋਂ ਪਿਉਰੀ ਬਣਾਉਣੀ ਆ, ਟਮਾਟਰਾਂ ਨੂੰ ਉੱਪਰੋਂ ਪਹਿਲਾਂ ਛਿੱਲ ਲਿਓ ਤੇ ਫਿਰ ਉਹਦੀ ਪਿਉਰੀ ਬਣਾਇਓ। ਕਈ ਵਾਰੀ ਛਿਲਕੇ ਪੂਰੇ ਗ੍ਰਾਈਂਡ ਨਹੀਂ ਹੁੰਦੇਗੇ ਤੇ ਫਿਰ ਉਹ ਆਪਣੇ ਸ਼ਾਹੀ ਪਨੀਰ ਦੇ ਵਿੱਚ ਕਈ ਵਾਰੀ ਉੱਪਰ ਉੱਪਰ ਆ ਜਾਂਦੇ ਆ। ਲਓ ਜੀ, ਆਪਾਂ ਬਾਕੀ ਬੇਸਨ, 1 ਚਮਚਾ ਬੇਸਨ ਦਾ ਲਵਾਂਗੇ ਤੇ ਗਲਾਸ ਦੁੱਧ ਦਾ ਲਵਾਂਗੇ ਤੇ 1 ਚਮਚਾ ਘਿਓ ਦਾ ਲਵਾਂਗੇ ਉਹਦੇ ਨਾਲ। ਤੇ ਇਹਦੇ ਵੈਸੇ ਮੈਂ ਫਲੇਵਰ ਦੇਣ ਵਾਸਤੇ ਇੱਕ ਦੋ ਤੇਜ਼ ਪੱਤੇ ਲਏ ਆ ਤੇ ਇੱਕ ਮੈਂ ਦਾਲਚੀਨੀ ਦਾ ਟੁਕੜਾ ਲਿਆ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਸ਼ਾਹੀ ਪਨੀਰ ਬਣਾਉਣਾ ਆਪਣੇ ਤਰੀਕੇ ਨਾਲ। ਲਓ ਜੀ, ਆਪਾਂ ਫਰਾਈ ਪੈਨ ਲੈ ਲਿਆ, ਕੜਾਹੀ ਲੈ ਲਈ ਹੈ, ਗੈਸ ਨੂੰ ਔਨ ਕਰ ਲਈਏ ਤੇ ਇਹਦੇ ਵਿੱਚ ਆਪਾਂ 2 ਚਮਚੇ ਘਿਓ ਦੇ ਪਾਵਾਂਗੇ ਮੈਲਟ ਕੀਤੇ ਹੋਏ ਦੇ। ਚਮਚਾ ਮੇਰਾ ਛੋਟਾ, ਮੈਂ 1 ਚਮਚਾ ਹੋਰ ਪਾ ਦਿੰਦੀ ਹਾਂ। ਕਿਉਂਕਿ ਆਪਾਂ ਆਹ ਕੜਛੀ ਨਹੀਂ ਭਰ ਕੇ ਪਾਉਣੀ, ਵੀ ਜਿੱਦਾਂ ਮੇਰਾ ਪਨੀਰ ਆ, ਜੇ ਆਪਾਂ ਆਮ ਬਣਾਈਏ ਤਾਂ ਆਪਾਂ ਕੜਛੀ ਭਰ ਕੇ ਪਾ ਦਿੰਦੇ ਆ, ਪਰ ਇਹ ਕੜਛੀ ਤੁਸੀਂ ਅੱਧੀ ਓ ਰੱਖਿਓ ਤਾਂ ਕਿ ਆਪਾਂ ਇਹਨੂੰ ਹੈਵੀ ਨਹੀਂ ਬਣਾਉਣਾ ਗਾ। ਮੈਂ 3 ਚਮਚੇ ਘਿਓ ਦੇ ਪਾ ਲਏ ਆ।
ਮੈਲਟ ਕੀਤੇ ਹੋਏ ਤੇ ਜਿੱਦਾਂ ਜੇ ਜੰਮਿਆ ਹੋਇਆ ਘਿਓ ਆ ਤਾਂ ਇੱਕੋ ਚਮਚਾ ਲੱਗੂਗਾ ਇਹ। ਦੋ ਮੈਂ ਤੇਜ਼ ਪੱਤੇ ਪਾਉਣ ਲੱਗੀ ਹਾਂ ਇਹਦੇ ਵਿੱਚ, ਤੇ ਇੱਕ ਮੈਂ ਦਾਲਚੀਨੀ ਦਾ ਪੀਸ ਪਾਉਣ ਲੱਗੀ ਹਾਂ ਇਹਦੇ ਵਿੱਚ। ਉਹ ਫਲੇਵਰ ਤੁਸੀਂ ਕਿਸੇ ਵੀ ਚੀਜ਼ ਦਾ ਦੇ ਸਕਦੇ ਆ, ਦਾਲਚੀਨੀ ਦਾ ਦੇ ਲਓ, ਨਟਮਗ ਦਾ ਦੇ ਲਓ, ਜਾਇਫਲ ਦਾ, ਤੁਸੀਂ ਵੱਡੀ ਇਲਾਇਚੀ ਵਗੈਰਾ ਜਾਂ ਛੋਟੀ ਇਲਾਇਚੀ ਨੂੰ ਪਸੰਦ ਕਰਦੇ ਆ, ਕੋਈ ਵੀ ਫਲੇਵਰ ਦੇ ਸਕਦੇ ਆ ਤੁਸੀਂ। ਪਰ ਮੈਂ ਇਹਦੇ ਵਿੱਚ ਦਾਲਚੀਨੀ ਦੇਣ ਲੱਗੀ ਹਾਂ, ਪਰ ਦਾਲਚੀਨੀ ਨੂੰ ਮੈਂ ਇਹਦੇ ਵਿੱਚ ਪੀਸਣਾ ਨਹੀਂ, ਸਿਰਫ ਫਲੇਵਰ ਹੀ ਦੇਣਾ ਵਾ, ਤਾਂ ਕਿ ਅਸੀਂ ਬੱਚਿਆਂ ਨੂੰ ਵੀ ਆਪਣੇ ਨਾਲ ਖਵਾਉਣੀ ਹੁੰਦੀ ਹੈ ਚੀਜ਼, ਤੇ ਕਈ ਵਾਰੀ ਉਹਨਾਂ ਦੇ ਮੂੰਹ ਵਿੱਚ ਦਾਲਚੀਨੀ ਆਪਣੀ ਨਾ ਪੂਰੀ ਪੀਸੀ ਜਾਵੇ, ਜਾਂ ਤੁਸੀਂ ਦਾਲਚੀਨੀ ਦਾ ਪਾਊਡਰ ਵਰਤ ਲਿਓ। ਵੀ ਜਿਵੇਂ ਇਹ ਆਪਣਾ ਮਾੜਾ ਜਿਹਾ ਮੈਲਟ ਹੁੰਦਾ ਵਾ ਤੇ ਮਾੜੇ ਜਿਹੇ ਭੁੱਜਦੇ ਆ ਆਪਣੇ ਖੜੇ ਮਸਾਲੇ। ਖੜੇ ਮਸਾਲਿਆਂ ਵਿੱਚ ਸਿਰਫ ਮੈਂ ਇਹ ਦੋ ਚੀਜ਼ਾਂ ਹੀ ਪਾਉਂਗੀ, ਤਾਂ ਕਿ ਮੇਰੇ ਕੋਲ ਮਸਾਲੇ ਬਣੇ ਹੋਏ ਹੈਗੇ ਆ ਘਰ ਦੇ, ਤੇ ਮੈਂ ਉਹ ਪਾਉਂਗੀ ਬਾਅਦ ਵਿੱਚ, ਉਹ ਤੁਹਾਨੂੰ ਨਾਲ ਨਾਲ ਮੈਂ ਦੱਸ ਦੇਣਾ। ਤੇ ਇਧਰ ਆਪਣੇ ਜੀ ਜਿਹੜੇ ਪਿਆਜ਼ ਆ, ਇਹ ਮੋਟੇ ਮੋਟੇ ਚੌਪ ਕੀਤੇ ਹੋਏ ਆ, ਇਹਦਾ ਲੰਬੇ ਲੰਬੇ ਮੈਂ ਮੋਟੇ ਮੋਟੇ ਕਰ ਲਏ ਆ। ਇਹਨਾਂ ਨੂੰ ਪਹਿਲਾਂ ਤੁਸੀਂ ਪੇਸਟ ਨਹੀਂ ਬਣਾਉਣਾਗਾ, ਇਹਨਾਂ ਨੂੰ ਥੋੜਾ ਜਿਹਾ 50% ਭੁੰਨ ਕੇ ਫਿਰ ਪੇਸਟ ਬਣਾਉਣਾ, ਪਰ ਇਹਨਾਂ ਨੂੰ ਜ਼ਿਆਦਾ ਡਾਰਕ ਨਹੀਂ ਕਰਨਾ ਆਪਾਂ। ਲਓ ਜੀ, ਆਪਾਂ ਪਿਆਜ਼ ਪਾ ਦਿੰਨੇ ਆ ਤੇ ਨਾਲ ਹੀ ਆਪਾਂ ਅਦਰਕ ਲਸਣ, ਜਿਹੜਾ ਮੋਟਾ ਮੋਟਾ ਅਦਰਕ ਕੀਤਾ ਹੋਇਆ ਵਾ ਤੇ ਮੋਟਾ ਮੋਟਾ ਹੀ ਆਪਾਂ ਲਸਣ ਕੀਤਾ ਹੋਇਆ। ਇਸ ਤਰੀਕੇ ਦੇ ਨਾਲ ਪਾਉਣ ਦੇ ਨਾਲ ਘਿਓ ਬਹੁਤ ਘੱਟ ਲੱਗਦਾ ਵਾ। ਲਓ ਜੀ, ਆਪਾਂ ਇਹਨੂੰ 50% ਕੁੱਕ ਕਰ ਲੈਂਦੇ, 50% ਆਪਾਂ ਇਹਨੂੰ ਭੁੰਨਦੇ ਆ। ਤੁਹਾਨੂੰ ਇੱਕ ਵਾਰ ਦਿਖਾ ਵੀ ਦਿੰਦੇ ਆ ਕਿ ਆਪਣਾ ਪਿਆਜ਼ ਤੇ ਆਪਣਾ ਲਸਣ ਕਿੰਨਾ ਮੋਟਾ ਮੋਟਾ ਆਪਾਂ ਰੱਖਿਆ ਹੋਇਆ। ਜੀ ਆਪਾਂ ਇੰਨਾ ਮੋਟਾ ਮੋਟਾ ਰੱਖਣਾ ਪਿਆਜ਼ ਨੂੰ, ਲਸਣ ਨੂੰ ਤੇ ਅਦਰਕ ਨੂੰ। ਜਿਵੇਂ ਦਾਲਚੀਨੀ ਦਾ ਪੀਸ ਵੀ ਵਿੱਚ ਹੀ ਆ, ਤੇ ਇਹਨਾਂ ਨੂੰ ਆਪਾਂ ਥੋੜੇ ਘਿਓ ਦੇ ਵਿੱਚ ਭੁੰਨ ਲੈਣਾ ਤੇ ਫਿਰ ਆਪਾਂ ਇਹਨਾਂ ਦੀ ਪੇਸਟ ਬਣਾਵਾਂਗੇ। ਜਦੋਂ ਬਰੀਕ ਪੇਸਟ ਬਣਿਆ ਹੁੰਦਾ, ਉਹਨੂੰ ਘਿਓ ਜ਼ਿਆਦਾ ਚਾਹੀਦਾ ਹੁੰਦਾ। ਜਦੋਂ ਆਪਾਂ ਇਦਾਂ ਬਣਾਉਂਦੇ ਆ ਤੇ ਇਹਨੂੰ ਬਹੁਤ ਘਿਓ ਘੱਟ ਚਾਹੀਦਾ ਹੁੰਦਾ। ਜੀ, ਆਪਣੇ 50% ਇਹ ਪਿਆਜ਼ ਭੁੱਜ ਗਏ ਆ ਤੇ ਆਪਾਂ ਇਹਨਾਂ ਨੂੰ ਹੁਣ ਬਾਹਰ ਕੱਢਦੇ ਆ। ਜਿਹੜਾ ਤੇਜ਼ ਪੱਤਾ ਤੇ ਦਾਲਚੀਨੀ ਆ, ਉਹਨੂੰ ਤੁਸੀਂ ਅਲੱਗ ਕੌਲੀ 'ਚ ਕੱਢ ਲਓ, ਤਾਂ ਕਿ ਆਪਾਂ ਇਹਨੂੰ ਦੁਬਾਰਾ ਫੇਰ ਪਾਉਣਾ ਵਾ ਸਬਜ਼ੀ ਦੇ ਵਿੱਚ, ਜਦੋਂ ਆਪਾਂ ਪਨੀਰ ਪਾਉਣਾ ਵਾ ਵਿੱਚ ਇਹਦੇ। ਤੇ ਇਹਨਾਂ ਨੂੰ ਆਪਾਂ ਵਿੱਚ ਗ੍ਰਾਈਂਡ ਨਹੀਂ ਕਰਨਾ। ਤੁਸੀਂ ਗ੍ਰਾਈਂਡ ਕਰਨੇ ਆ ਤਾਂ ਕਰ ਵੀ ਸਕਦੇ ਆ, ਤੇ ਪਰ ਕਈ ਵਾਰੀ ਇਹਦਾ ਮੋਟਾ ਪੀਸ ਰਹਿ ਜਾਂਦਾ ਤੇ ਫਿਰ ਬੱਚਿਆਂ ਦੇ ਮੂੰਹ 'ਚ ਆ ਜਾਵੇ ਤਾਂ ਉਹ ਪਸੰਦ ਨਹੀਂ ਕਰਦੇ। ਤੇ ਮੈਂ ਤੇਜ਼ ਪੱਤਾ ਤੇ ਦਾਲਚੀਨੀ ਬਾਹਰ ਕੱਢ ਲਈ ਆ, ਇਹਨੂੰ ਦੁਬਾਰਾ ਫੇਰ ਸਬਜ਼ੀ ਵਿੱਚ ਪਾਉਂਗੀ। ਤੇ ਇੱਧਰ ਮੈਂ ਜਿਹੜਾ ਪਿਆਜ਼, ਅਦਰਕ ਤੇ ਲਸਣ ਤੁਸੀਂ ਛਾਣਨੀ ਦੇ ਨਾਲ ਕੱਢ ਲੈਣਾ, ਜਿਹੜਾ ਘਿਓ ਪਾਇਆ ਹੋਇਆ ਬਸ ਆਪਾਂ ਉਹੀ ਘਿਓ ਰੱਖਣਾ ਵਾ। ਇੱਕ ਚਮਚਾ ਘਿਓ ਦਾ ਲੱਗੂਗਾ ਤੇ ਇੱਕ ਚਮਚਾ ਘਿਓ ਦਾ ਮਗਰ ਬਚ ਜੂਗਾ। ਉਹਦੇ ਵਿੱਚ ਹੀ ਆਪਾਂ ਟਮਾਟਰਾਂ ਦੀ ਪਿਊਰੀ ਨੂੰ ਭੁੰਨਣਾ ਤੇ ਬਾਕੀ ਮਸਾਲਿਆਂ ਨੂੰ ਭੁੰਨਣਾ। ਲਓ ਜੀ, ਆਪਾਂ ਇਹਨੂੰ ਠੰਡਾ ਕਰਦੇ ਹਾਂ ਤੇ ਇਹਦੀ ਫਿਰ ਪੇਸਟ ਬਣਾਉਂਦੇ ਹਾਂ। ਤਰੀਕੇ ਨਾਲ ਬਣਾਈਏ ਤਾਂ ਘਿਓ ਬਹੁਤ ਘੱਟ ਲੱਗਦਾ ਵਾ। ਲਓ ਜੀ, ਇਹਨਾਂ ਦੇ ਠੰਡੇ ਹੋਣ ਦੀ ਵੇਟ ਕਰਦੇ ਹਾਂ ਤੇ ਜਦ ਤੱਕ ਆਪਾਂ ਦੂਜਾ ਪ੍ਰੋਸੈਸ ਆਪਣਾ ਸ਼ੁਰੂ ਕਰਦੇ ਹਾਂ। ਆਪਣਾ ਘਿਓ ਵਿੱਚ ਥੋੜਾ ਜਿਹਾ, ਇੱਕ ਚਮਚਾ ਆਪਣਾ ਘਿਓ ਦਾ ਵਿੱਚ ਆ ਜੀ ਇਹਦੇ। ਤੇ ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਣਾ ਹਜੇ ਫਰਾਈ ਪੈਨ ਗਰਮ ਹੀ ਆ। ਤੇ ਸਭ ਤੋਂ ਪਹਿਲਾਂ ਤਾਂ ਜੀ ਆਪਾਂ ਜਿਹੜੀ ਆਪਾਂ ਦੇਗੀ ਮਿਰਚ ਹੁੰਦੀ ਆ, ਤੇ ਅਸੀਂ ਘਰੇ ਬਣਾਈ ਹੋਈ ਆ ਰਤਨਜੋਤ ਤੇ ਕਸ਼ਮੀਰੀ ਲਾਲ ਮਿਰਚ ਨੂੰ ਮਿਲਾ ਕੇ, ਸਭ ਤੋਂ ਪਹਿਲਾਂ ਆਪਾਂ ਇਹ ਪਾ ਲੈਣੀ ਆ। ਤੁਸੀਂ ਕੋਈ ਵੀ ਮਿਰਚ ਦੇ ਨਾਲ ਬਣਾਉਣਾ, ਜੇ ਲਾਲ ਮਿਰਚ ਨਾਲ ਬਣਾਉਣਾ ਤੇ ਲਾਲ ਮਿਰਚ ਵੀ ਇਸ ਟਾਈਮ ਪਾਉਣੀ, ਜਿਹੜਾ ਆਪਣੇ ਕੋਲ ਇੱਕ ਚਮਚਾ ਘਿਓ ਦਾ ਇਹਦੇ ਵਿੱਚ ਹੈਗਾ। ਤੇ ਮੈਂ ਆਹ ਅੱਧਾ ਕੁ ਚਮਚਾ ਦੇਗੀ ਮਿਰਚ ਜਿਹੜੀ ਘਰੇ ਬਣਾਈ ਹੋਈ ਆ ਰਤਨਜੋਤ ਤੇ ਕਸ਼ਮੀਰੀ ਲਾਲ ਮਿਰਚ ਨੂੰ ਬਣਾ ਪਾ ਕੇ, ਤਾਂ ਕਿ ਇਹਦੇ ਨਾਲ ਕਲਰ ਬਹੁਤ ਸੋਹਣਾ ਆ ਜਾਂਦਾ।
ਮੈਂ ਇਹਨੂੰ ਪਾ ਲਿਆ ਜੀ ਤੇ ਨਾਲ ਹੀ ਮੈਂ ਹਲਦੀ ਪਾ ਲੈਣੀ ਆ। ਆਪਾਂ ਪਹਿਲਾਂ ਘਿਓ ਦੇ ਵਿੱਚ ਇਹ ਮਿਰਚ ਨੂੰ ਤੇ ਹਲਦੀ ਨੂੰ ਭੁੰਨਣਾ ਤਾਂ ਕਿ ਕਲਰ ਵਧੀਆ ਦਿੰਦੇ ਆ। ਤੇ ਜੇ ਤੁਸੀਂ ਲਾਲ ਮਿਰਚ ਦਾ ਇੱਥੇ ਇਸਤੇਮਾਲ ਕਰਨਾ ਤਾਂ ਇਸ ਟਾਈਮ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਆ। ਤੇ ਮੈਂ ਇੱਥੇ ਜੀ ਕਾਲੀ ਮਿਰਚ ਪਾਉਣ ਲੱਗੀ ਆ ਤਾਂ ਕਿ ਅਸੀਂ ਕਾਲੀ ਮਿਰਚ ਨਾਲ ਬਣਾਉਣੀ ਆ, ਘਰ ਬੱਚੇ ਆ ਛੋਟੇ ਤੇ ਉਹਨਾਂ ਨੇ ਵੀ ਨਾਲ ਹੀ ਖਾਣਾ ਵਾ। ਉਹ ਤੁਸੀਂ ਆਪਣੀ ਲੋੜ ਮੁਤਾਬਕ ਜਿੰਨੀ ਖਾਂਦੇ ਆ ਤੇ ਓਨਾ ਕੁ ਪਾ ਸਕਦੇ ਆ। ਲਓ ਜੀ, ਮੈਂ ਇੱਥੇ ਕਾਲੀ ਮਿਰਚ ਵੀ ਪਾ ਲਈ ਆ ਤੇ ਥੋੜ੍ਹੀ ਜਿਹੀ ਮੈਂ ਹਲਦੀ ਪਾਉਂਗੀ ਇਹਦੇ 'ਚ। ਹਲਦੀ ਜਿੰਨੀ ਆਪਣੀ ਆਮ ਸਬਜ਼ੀ ਵਿੱਚ ਪੈਂਦੀ ਆ, ਉਹਦੇ ਨਾਲ ਥੋੜ੍ਹਾ ਜਿਹਾ ਘੱਟ ਰੱਖਿਓ। ਤੇ ਮੈਂ ਅੱਧਾ ਚਮਚਾ ਹੀ ਹਲਦੀ ਦਾ ਪਾਉਣ ਲੱਗੀ ਆ। ਪਹਿਲਾਂ ਆਪਾਂ ਜਿਹੜਾ ਇੱਕ ਚਮਚਾ ਘਿਓ ਦਾ ਵਾ, ਆਪਾਂ ਉਹਦੇ ਵਿੱਚ ਇਹਨਾਂ ਨੂੰ ਤਿੰਨਾਂ ਚੀਜ਼ਾਂ ਨੂੰ ਭੁੰਨ ਲੈਣਾ ਵਾ। ਜੇ ਆਪਾਂ ਇੱਥੇ ਗੈਸ ਨੂੰ ਔਨ ਕਰਦੇ ਆ ਤਾਂ ਕਿ ਆਪਣਾ ਘਿਓ ਗਰਮ ਹੀ ਸੀਗਾ, ਤਾਂ ਨਹੀਂ ਸੀ ਪਹਿਲਾਂ ਗੈਸ ਨੂੰ ਔਨ ਕੀਤਾ, ਤਾਂ ਕਿ ਆਪਣੇ ਮਸਾਲੇ ਇੱਕਦਮ ਸੜ ਨਾ ਜਾਣ। ਜਿਹੜੀ ਦੇਗੀ ਮਿਰਚ ਆ, ਰਤਨਜੋਤ ਪਾ ਕੇ ਬਣਾਈ ਹੁੰਦੀ ਆ, ਉਹ ਘਿਓ ਵਿੱਚ ਹੀ ਆਪਣਾ ਰੰਗ ਛੱਡਦੀ ਆ। ਲਓ ਜੀ, ਆਪਾਂ ਇੱਕ 30 ਸਕਿੰਟ ਜਿਹੜੇ ਸੁੱਕੇ ਮਸਾਲੇ ਆ ਆਪਣੇ, ਉਹ ਆਪਾਂ ਇਹਨੂੰ ਘਿਓ ਦੇ ਵਿੱਚ ਭੁੰਨ ਲਏ ਆ। ਤੇ ਇਸ ਥਾਂ ਤੇ ਆਪਾਂ ਜਿਹੜੀ ਟਮਾਟਰਾਂ ਦੀ ਪਿਉਰੀ ਬਣਾਈ ਹੋਈ ਆ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਵਾ। ਤੇ ਆਪਾਂ ਇਹਨੂੰ ਪਾ ਦੇਣਾ ਇੱਥੇ। ਕਾਲੀ ਮਿਰਚ, ਹਲਦੀ ਤੇ ਦੇਗੀ ਮਿਰਚ ਆਪਣੀ ਪੱਕ ਚੁੱਕੀ ਹੈ ਘਿਓ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਟਮਾਟਰਾਂ ਦੀ ਪਿਉਰੀ ਪਾ ਦਿੱਤੀ ਹੈ ਇਹਦੇ ਵਿੱਚ। ਟਮਾਟਰ ਛੇਤੀ ਪੱਕ ਜਾਣ ਤੇ ਆਪਾਂ ਇਹਦੇ ਵਿੱਚ ਲੋੜ ਅਨੁਸਾਰ ਨਮਕ ਪਾ ਦਿੰਦੇ ਆ, ਜਿੰਨਾ ਕੁ ਆਪਾਂ ਨੂੰ। ਇੱਥੇ ਅਸੀਂ ਨਮਕ ਪਾਉਣ ਲੱਗੇ ਇਹਦੇ ਵਿੱਚ। ਇਹ ਸਾਡਾ ਤਿੰਨ ਚਾਰ ਨਮਕਾਂ ਨੂੰ ਬਣਾ ਕੇ ਬਣਾਇਆ ਹੋਇਆ ਵਾ ਘਰੇ, ਤੇ ਉਹੀ ਮੈਂ ਨਮਕ ਇਹਦੇ ਵਿੱਚ ਪਾਉਣ ਲੱਗੀ ਆ। ਲੋੜ ਅਨੁਸਾਰ ਤੁਸੀਂ ਆਪਣਾ ਨਮਕ ਪਾ ਸਕਦੇ ਆ। ਇਹਨੂੰ ਆਪਾਂ ਪੱਕਣ ਦਿੰਦੇ ਆ, 5 ਮਿੰਟਾਂ ਵਾਸਤੇ ਢੱਕ ਕੇ ਰੱਖ ਦਿੰਦੇ ਆ। ਟਮਾਟਰ ਪੱਕ ਜਾਣਗੇ, ਜਦ ਤੱਕ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਆ। ਜਿਹੜਾ ਆਪਾਂ ਮੋਟਾ ਮੋਟਾ ਕੱਟਿਆ ਸੀ ਤੇ ਇਹਨੂੰ ਫਰਾਈ ਕੀਤਾ ਵਾ ਘਿਓ ਦੇ ਵਿੱਚ, ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਆ। ਪ੍ਰੋਸੈਸ ਆਪਾਂ ਪਨੀਰ ਵਾਲਾ ਬਣਾ ਕੇ ਰੱਖ ਦਾਂਗੇ ਤੇ ਜਿਹੜਾ ਆਪਾਂ ਵਿੱਚ ਮਲਾਈ ਜਾਂ ਵਿਪਿੰਗ ਕਰੀਮ ਪਾਉਣੇ ਆ, ਉਹਦਾ ਪ੍ਰੋਸੈਸ ਜਿਹੜਾ ਆਪਾਂ ਬੇਸਣ ਨਾਲ ਕਰਨਾ। ਉਧਰੋਂ ਆਪਣੀ ਸਬਜ਼ੀ ਬਣਨੀ ਸ਼ੁਰੂ ਹੋ ਜਾਊਗੀ, ਸਾਰੇ ਮਸਾਲੇ ਇਹਦੇ ਵਿੱਚ ਰਚ ਜਾਣਗੇ ਪਨੀਰ ਦੇ ਵਿੱਚ, ਤੇ ਦੂਜੇ ਪਾਸੇ ਆਪਾਂ ਬੇਸਣ ਵਾਲਾ ਪ੍ਰੋਸੈਸ ਸ਼ੁਰੂ ਕਰ ਦਿਆਂਗੇ। ਲਓ ਜੀ, ਇੱਥੇ ਆਪਣਾ ਟਮਾਟਰ ਪੱਕ ਚੁੱਕਿਆ, ਇਹਦਾ ਪਾਣੀ ਸੁੱਕ ਗਿਆ ਬਿਲਕੁਲ ਵੀ। ਤੇ ਇੱਥੇ ਆਪਾਂ ਹੁਣ ਜਿਹੜੇ ਪਿਆਜ਼, ਅਦਰਕ ਤੇ ਲਸਣ ਦਾ ਪੇਸਟ ਬਣਾਇਆ, ਉਹ ਪਾ ਦੇਣਾ। ਇੱਕ ਆਪਾਂ ਜਿਹੜਾ ਆ ਪੱਤੇ ਕੱਢੇ ਆ, ਤੇਜ ਪੱਤਾ ਤੇ ਦਾਲਚੀਨੀ ਕੱਢੀ ਸੀਗੀ, ਉਹਨੂੰ ਆਪਾਂ ਵਿੱਚ ਪਾ ਦੇਣਾ ਦੁਬਾਰਾ ਇਹਦੇ ਵਿੱਚ। ਇਹਨੂੰ ਆਪਾਂ ਗ੍ਰਾਈਂਡ ਨਹੀਂ ਕੀਤਾ, ਤੁਸੀਂ ਇਹਨੂੰ ਗ੍ਰਾਈਂਡ ਵੀ ਕਰ ਸਕਦੇ ਆ, ਤੇ ਜੇ ਤੁਸੀਂ ਇਦਾਂ ਫਲੇਵਰ ਇਹਦਾ ਲੈਣਾ ਤਾਂ ਉਹ ਵੀ ਲੈ ਸਕਦੇ ਆ। ਇਹਨੂੰ ਜਦੋਂ ਆਪਣੀ ਸਬਜ਼ੀ ਸਾਰੀ ਬਣ ਗਈ, ਆਪਾਂ ਫੇਰ ਬਾਹਰ ਕੱਢ ਦਿਆਂਗੇ। ਕਿਉਂਕਿ ਕਈ ਵਾਰੀ ਦਾਲਚੀਨੀ ਪੂਰੀ ਵਿੱਚ ਪੀਸੀ ਨਹੀਂ ਜਾਂਦੀ ਤੇ ਫਿਰ ਬੱਚਿਆਂ ਦੇ ਮੂੰਹ 'ਚ ਆ ਜਾਏ ਤਾਂ ਫਿਰ ਮੁਸ਼ਕਲ ਆਉਂਦੀ ਆ। ਲਓ ਜੀ, ਇੱਥੇ ਆਪਾਂ ਜਿਹੜਾ ਆਪਣਾ ਇਹ ਪਿਆਜ਼ ਦਾ ਤੇ ਅਦਰਕ ਤੇ ਲਸਣ ਦਾ ਪੇਸਟ ਬਣਾਇਆ, ਆਪਾਂ ਪਹਿਲਾਂ ਭੁੰਨਿਆ ਸੀ ਤੇ ਫਿਰ ਦੁਬਾਰਾ ਪਿਉਰੀ ਬਣਾਈ ਆ ਇਹਦੀ, ਇਹਨੂੰ ਆਪਾਂ ਵਿੱਚ ਪਾ ਦਿੰਦੇ ਆ ਜੀ। ਆਪਾਂ ਬਹੁਤ ਹੀ ਘੱਟ ਕੁੱਕ ਕਰਨਾ ਤਾਂ ਕਿ 50% ਆਪਾਂ ਪਹਿਲਾਂ ਇਹਨਾਂ ਨੂੰ ਕੁੱਕ ਕੀਤਾ ਸੀ, ਹੁਣ ਆਪਾਂ ਇਹਨਾਂ ਨੂੰ ਬਸ 2 ਮਿੰਟ ਹੀ ਕੁੱਕ ਕਰਨਾ ਇਹਦੇ ਵਿੱਚ, ਤਾਂ ਕਿ ਇਹਦੇ ਆਪਾਂ ਨੂੰ ਪੂਰੇ ਬੈਨੀਫਿਟ ਮਿਲ ਸਕਣ ਇਹਦੇ। ਕਿਉਂਕਿ ਜਦੋਂ ਆਪਾਂ ਲੋੜ ਤੋਂ ਵੱਧ ਕਿਸੇ ਵੀ ਚੀਜ਼ ਨੂੰ ਕੁੱਕ ਕਰ ਦਿੰਦੇ ਆ ਤਾਂ ਫਿਰ ਉਹ ਖਾਣ 'ਚ ਸਵਾਦ ਤਾਂ ਜ਼ਰੂਰ ਹੁੰਦਾ, ਪਰ ਉਹਦੀ ਨਿਊਟ੍ਰੀਸ਼ਨ ਵੈਲਿਊ ਘੱਟ ਜਾਂਦੀ ਹੈ। ਤੇ ਇੱਥੇ ਮੈਂ ਗੈਸ ਨੂੰ ਔਨ ਕਰਦੀ ਹਾਂ, ਮੈਂ ਪਹਿਲਾਂ ਬੰਦ ਕਰਤਾ ਸੀ ਸਮਾਨ ਪਾਉਣ ਕਰਕੇ। ਤੇ ਆਪਾਂ ਇਹਨਾਂ ਨੂੰ 2 ਮਿੰਟ ਲਈ ਭੁੰਨਦੇ ਆ ਇਹਦੇ ਵਿੱਚ। ਲਓ ਜੀ, ਆਪਣਾ 2 ਮਿੰਟ ਲਈ ਭੁੱਜਦਾ ਇਹ।
ਹਾਂਜੀ, ਆਪਣੇ ਪਿਆਜ਼ ਤੇ ਅਦਰਕ ਤੇ ਲਸਣ 2 ਮਿੰਟ ਲਈ ਭੁੱਜ ਗਏ ਆ ਤੇ ਹੁਣ ਮੈਂ ਇਹਦੇ ਵਿੱਚ ਜੀਰਾ ਬਣ ਮਸਾਲਾ ਪਾ ਦੂੰਗੀ। ਗਰਮ ਮਸਾਲਾ ਮੈਂ ਸਭ ਤੋਂ ਲਾਸਟ ਵਿੱਚ ਪਾਉਂਗੀ। ਇਹ ਮੇਰੇ ਕੋਲ ਜੀਰਾ ਬਣ ਮਸਾਲਾ ਬਣਿਆ ਹੋਇਆ ਵਾ, ਇਹਦੀ ਵੀਡੀਓ ਮੈਂ ਪਹਿਲਾਂ ਪਾ ਚੁੱਕੀ ਹਾਂ। ਜੇ ਤੁਸੀਂ ਦੇਖਣੇ ਤਾਂ Navi purani sanjh ਦੇ ਉੱਤੇ ਜੀਰਾ ਬਣ ਮਸਾਲੇ ਦੀ ਰੈਸਪੀ ਦੇਖ ਸਕਦੇ ਆ। ਤੇ ਮੈਂ ਇੱਕ ਚਮਚਾ ਹੀ ਪਾ ਦੂੰਗੀ ਇਹਦੇ ਵਿੱਚ। ਇਹਦੇ ਨਾਲ ਇਹਦਾ ਟੇਸਟ ਬਹੁਤ ਹੀ ਵਧੀਆ ਬਣ ਜਾਂਦਾ। ਜੇ ਨਾ ਹੋਵੇ ਤਾਂ ਆਪਾਂ ਗਰਮ ਮਸਾਲੇ ਨਾਲ ਵੀ ਇਹਨੂੰ ਬਣਾ ਸਕਦੇ ਹਾਂ। ਜੀ ਆਪਣੇ ਸਾਰੀਆਂ ਚੀਜ਼ਾਂ 2 ਮਿੰਟ ਲਈ ਕੁੱਕ ਹੋ ਗਈਆਂ। ਆਪਾਂ ਜ਼ਿਆਦਾ ਨਹੀਂ ਕਰਨਾ। ਮੈਂ ਕੋਈ ਵੀ ਚੀਜ਼ ਦਾ ਪ੍ਰੋਸੈਸ ਕਰਦੀ ਹਾਂ, ਕੋਈ ਸਬਜ਼ੀ ਘਰ ਵਿੱਚ ਅਸੀਂ ਬਣਾਉਂਦੇ ਹਾਂ, ਤਾਂ ਅਸੀਂ ਬਹੁਤ ਘੱਟ ਕੁੱਕ ਕਰਕੇ ਬਣਾਉਂਦੇ ਹਾਂ, ਤਾਂ ਕਿ ਆਪਾਂ ਨੂੰ ਜਿਹੜਾ ਅਦਰਕ ਆ, ਲਸਣ ਆ, ਪਿਆਜ਼ ਆ ਤੇ ਬਾਕੀ ਜਿੰਨੇ ਮਸਾਲੇ ਆਪਾਂ ਪਾਉਂਦੇ ਆ, ਆਪਾਂ ਨੂੰ ਪੂਰੇ ਉਹਨਾਂ ਦੇ ਬੈਨੀਫਿਟ ਮਿਲ ਸਕਣ। ਲਓ ਜੀ, ਇਸ ਟਾਈਮ 'ਤੇ ਆਪਾਂ ਇਹਦੇ ਵਿੱਚ ਪਨੀਰ ਪਾ ਦੇਣਾ। ਪਨੀਰ ਦੇ ਆਪਾਂ ਮੋਟੇ ਮੋਟੇ ਪੀਸ ਤੁਸੀਂ ਆਪਣੀ ਮਰਜ਼ੀ ਮੁਤਾਬਕ ਜਿੱਦਾਂ ਦੇ ਵੀ ਕਰ ਸਕਦੇ ਆ, ਲੰਬੇ ਕਰ ਸਕਦੇ ਆ, ਤਿਕੋਨੇ ਕਰ ਸਕਦੇ ਆ। ਤੇ ਇੱਥੇ ਮੈਂ ਛੋਟੇ ਛੋਟੇ ਪੀਸ ਕੱਟ ਲਏ ਜੀ, ਚੌਰਸ। ਆਪਾਂ ਇਹਨੂੰ ਇਹਦੇ ਵਿੱਚ ਕਰਦੇ ਹਾਂ ਜੀ ਮਿਕਸ। ਤੁਹਾਨੂੰ ਮੈਂ ਇਹਦੀ ਲੁੱਕ ਦਿਖਾ ਸਕਦੀ ਹਾਂ ਵੀ ਕਿੱਦਾਂ ਦੀ ਬਣੀ ਆ। ਇੱਕ ਵਾਰ ਮੈਂ ਮਿਕਸ ਕਰ ਦਿਆਂ। ਇਸ ਟਾਈਮ ਤੁਸੀਂ ਦੇਖ ਸਕਦੇ ਆ ਆਪਣੇ ਮਸਾਲੇ ਭੁੱਜੇ ਹੋਏ ਆ। ਤੇ ਆਪਾਂ ਇਹਦਾ ਪਨੀਰ ਪਾ ਕੇ ਇਹਨੂੰ 5 ਮਿੰਟ ਲਈ ਢੱਕ ਕੇ ਰੱਖ ਦੇਣਾ ਤੇ ਗੈਸ ਨੂੰ ਬੰਦ ਕਰ ਦੇਣਾ। ਤੇ ਆਪਾਂ ਗੈਸ ਨੂੰ ਬੰਦ ਕਰ ਦਈਏ। ਇਸ ਟਾਈਮ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਦਿੱਤਾ, ਪੂਰਾ ਫਲੇਵਰ ਪਨੀਰ ਦੇ ਵਿੱਚ ਚਲਿਆ ਜਾਵੇ। ਇਹ ਤੁਸੀਂ ਦੇਖ ਸਕਦੇ ਹੈਗਾ। ਤੇ ਆਪਣਾ ਦੁੱਧ ਦਾ ਤੇ ਜਿਹੜਾ ਬੇਸਣ ਦਾ ਪ੍ਰੋਸੈਸ ਕਰਨਾ, ਜਿਹਨੂੰ ਆਪਾਂ ਕਰੀਮ ਬਣਾਉਣਾ ਵਾ, ਉਹ ਤੁਹਾਨੂੰ ਦਿਖਾਉਂਦੇ ਹਾਂ ਜੀ। ਲਓ ਜੀ, ਇਹਨੂੰ 5 ਮਿੰਟ ਹੋ ਗਏ ਢੱਕ ਕੇ ਰੱਖੇ ਨੂੰ। ਆਪਣਾ ਪਤੀਲਾ ਵੀ ਗਰਮ ਸੀ ਤੇ ਆਪਣਾ ਥੱਲਿਓਂ ਗੈਸ ਵੀ ਗਰਮ ਸੀ, ਤਾਂ ਕਿ ਬਿਜਲੀ ਵਾਲੇ ਚੁੱਲ੍ਹੇ ਥੋੜ੍ਹਾ ਜਿਹਾ 5 ਮਿੰਟ ਗਰਮ ਰਹਿੰਦੇ ਆ। ਤੇ ਜੇ ਤੁਸੀਂ ਗੈਸ ਵਾਲੇ ਚੁੱਲ੍ਹੇ ਤੇ ਬਣਾ ਰਹੇ ਆ ਤਾਂ ਤੁਸੀਂ ਸਿਮ ਗੈਸ ਦੇ ਉੱਤੇ 5 ਮਿੰਟ ਲਈ ਰੱਖ ਦਿਓ। ਤੇ ਹੁਣ ਆਪਾਂ ਇਹਨੂੰ ਪਾਸੇ ਕਰ ਦੇਣਾ। ਇਹ ਪ੍ਰੋਸੈਸ ਆਪਣਾ ਪੂਰਾ ਹੋ ਚੁੱਕਿਆ ਪਨੀਰ ਵਾਲਾ, ਪਨੀਰ ਦਾ ਤੜਕਾ ਲੱਗ ਚੁੱਕਿਆ। ਤੇ ਆਪਾਂ ਜਿਹੜਾ ਇਹਨੂੰ ਗ੍ਰੇਵੀ ਦੇਣੀ ਆ, ਭਾਰੀ ਤਰ੍ਹਾਂ ਦਾ ਫਰਾਈ ਪੈਨ ਲੈ ਲਿਓ। ਜਿੱਦਾਂ ਆਹ ਮੈਂ ਮਲਾਈ ਲਾਹੇ ਵਾਲਾ ਜਿਹੜਾ ਆਪਣਾ ਦੁੱਧ ਹੁੰਦਾ ਵਾ, 1% ਦੁੱਧ ਆ ਸਾਡਾ ਇੱਥੇ, ਤੇ ਇੰਡੀਆ ਆਪਣੇ ਜਿਵੇਂ ਆਪਾਂ ਮਲਾਈ ਲਾਹ ਕੇ ਪਤਲਾ ਦੁੱਧ ਰਹਿ ਜਾਂਦਾ, ਉਹ ਦੁੱਧ ਲੈਣਾ ਵਾ। ਤੇ ਇਹਦੇ ਵਿੱਚ ਆਪਾਂ 300 ਗ੍ਰਾਮ ਦੁੱਧ ਦੇ ਮਗਰ ਇੱਕ ਚਮਚਾ ਬੇਸਣ ਦਾ ਲੈਣਾ ਵਾ। ਜਿੱਦਾਂ ਆਪਣਾ ਬੇਸਣ ਆ, ਲੈ ਲਿਓ। ਤੇ ਬੇਸਣ ਨੂੰ ਆਪਾਂ ਪਹਿਲਾਂ ਡਰਾਈ ਰੋਸਟ ਕਰਨਾ। ਮੇਰਾ ਪਨੀਰ ਥੋੜ੍ਹਾ ਜਿਹਾ ਜ਼ਿਆਦਾ ਆ ਤੇ ਮੈਂ 1.5 ਕੁ ਚਮਚਾ ਲੈਣ ਲੱਗੀ ਆ। ਜੇ ਤੁਹਾਡਾ 250 ਗ੍ਰਾਮ ਪਨੀਰ ਆ ਤਾਂ ਫਿਰ ਤੁਸੀਂ ਇੱਕੋ ਹੀ ਚਮਚਾ ਬੇਸਣ ਦਾ ਪਾਇਓ। ਜੇ ਆਪਾਂ ਬੇਸਣ ਨੂੰ ਪਹਿਲਾਂ ਡਰਾਈ ਰੋਸਟ ਕਰ ਲੈਂਦੇ ਹਾਂ ਤੇ ਫਿਰ ਆਪਾਂ ਥੋੜ੍ਹਾ ਜਿਹਾ ਘਿਓ ਪਾਵਾਂਗੇ ਇਹਦੇ 'ਚ, ਤਾਂ ਕਿ ਪਹਿਲਾਂ ਜੇ ਕੋਈ ਨਮੀ ਵਗੈਰਾ ਹੈਗੀ ਆ ਤਾਂ ਆਪਾਂ ਉਹ ਕੱਢ ਲੈਣੇ ਇਹਦੇ 'ਚੋਂ। ਇਹ ਪ੍ਰੋਸੈਸ ਤੁਸੀਂ ਪਹਿਲਾਂ ਵੀ ਕਰਕੇ ਰੱਖ ਸਕਦੇ ਆ ਤੇ ਬਾਅਦ ਵਿੱਚ ਵੀ ਕਰ ਸਕਦੇ ਆ, ਤਾਂ ਕਿ ਓਨਾ ਚਿਰ ਆਪਣਾ ਜਿਹੜੇ ਆਪਾਂ ਢੱਕ ਕੇ ਰੱਖੇ ਹੋਏ ਆ ਤੇ ਆਪਣੇ ਪਨੀਰ ਦੇ ਵਿੱਚ ਮਸਾਲੇ ਚੰਗੀ ਤਰ੍ਹਾਂ ਰਚ ਜਾਣ। ਪਨੀਰ ਨੂੰ ਬਹੁਤਾ ਆਪਾਂ ਰਝਾਉਣਾ ਨਹੀਂਗਾ, ਬਸ ਸਿਰਫ ਆਪਾਂ ਜਦੋਂ ਦੁੱਧ ਪਾ ਕੇ ਜ਼ਰੂਰ ਇੱਕ ਦੋ ਉਬਾਲੇ ਦਵਾਵਾਂਗੇ।
ਤਾਂ ਕਿ ਜਦੋਂ ਵੀ ਆਪਾਂ ਲੋੜ ਤੋਂ ਵੱਧ ਕਿਸੇ ਵੀ ਚੀਜ਼ ਨੂੰ ਭੁੰਨ ਲੈਂਦੇ ਆ, ਪਨੀਰ ਆ ਚਾਹੇ ਹੋਰ ਵੀ ਕੋਈ ਚੀਜ਼ ਆ, ਜਾਂ ਕਈ ਇਹਨੂੰ ਰਿਚ ਗ੍ਰੇਵੀ ਦੇ ਦੇਣ ਵਾਸਤੇ ਕਈ ਕਾਜੂ ਵਗੈਰਾ ਵੀ ਪਾਉਂਦੇ ਆ ਜਾਂ ਤਰਬੂਜ ਦੇ ਬੀਜ ਵਗੈਰਾ ਵੀ ਪਾਉਂਦੇ ਆ, ਪਰ ਪਨੀਰ ਹੈਵੀ ਹੁੰਦਾ ਵਾ ਤੇ ਆਪਾਂ ਉਹਦੇ ਵਿੱਚ ਹੋਰ ਜ਼ਿਆਦਾ ਹੈਵੀ ਚੀਜ਼ਾਂ ਪਾ ਕੇ ਤੇ ਫਿਰ ਆਪਾਂ ਨੂੰ ਪਚਣ ਵਿੱਚ ਮੁਸ਼ਕਲ ਆਉਂਦੀ ਆ, ਤਾਂ ਕਿ ਆਪਣੇ ਫਿਜ਼ੀਕਲ ਵਰਕ ਅੱਜ ਕੱਲ੍ਹ ਹੈ ਨਹੀਂ, ਤੇ ਇਸ ਕਰਕੇ ਅਸੀਂ ਫਿਰ ਇਹਨੂੰ ਇਸ ਤਰੀਕੇ ਨਾਲ ਬਣਾਉਂਦੇ ਆ, ਤਾਂ ਕਿ ਬੇਸਣ ਜਿਹੜਾ ਹੈਗਾ ਨਾ, ਜਦੋਂ ਘਿਓ 'ਚ ਭੁੱਜਦਾ ਵਾ ਤੇ ਉਹ ਆਪਾਂ ਨੂੰ ਆਪਣੇ ਲਈ ਚੰਗਾ ਵੀ ਆ। ਜਦੋਂ ਆਪਾਂ ਦੁੱਧ ਦੇ ਵਿੱਚ ਆਹ ਬੇਸਣ ਭੁੱਜਿਆ ਹੋਇਆ ਪਾ ਦਿਆਂਗੇ ਨਾ, ਤੇ ਬਿਲਕੁਲ ਵਿਪਿੰਗ ਕਰੀਮ ਵਾਲਾ ਜਿਹੜਾ ਟੇਸਟ ਇਹਦਾ ਆਉਣ ਲੱਗ ਜਾਂਦਾ। ਆਪਾਂ 2 ਕੁ ਚਮਚੇ ਘਿਓ ਦੇ ਪਹਿਲਾਂ ਪਾਏ ਆ ਤੇ 1 ਚਮਚਾ ਆਪਾਂ ਘਿਓ ਦਾ। ਮੈਂ ਇੱਥੇ ਹੁਣ ਗੈਸ ਨੂੰ ਬੰਦ ਕਰ ਦਿੰਨੀ ਆ, ਤਾਂ ਕਿ ਚੁੱਲ੍ਹੇ ਦੇ ਗਰਮ ਦੇ ਉੱਤੇ ਆਪਾਂ ਬੇਸਣ ਨੂੰ ਭੁੰਨਾਂਗੇ। ਘਿਓ ਤਾਂ ਤੁਸੀਂ ਜਿਹੜਾ ਮਰਜ਼ੀ ਘਿਓ, ਤੇਲ ਤੁਸੀਂ ਜਿਹੜਾ ਵੀ ਮਰਜ਼ੀ ਵਰਤੇ, ਤੁਸੀਂ ਬੇਸਣ ਨੂੰ ਵੀ ਉਹਦੇ ਵਿੱਚ ਭੁੰਨ ਸਕਦੇ ਹੋ। ਲਓ ਜੀ, ਮੈਂ 1 ਚਮਚਾ ਬੇਸਣ ਘਿਓ ਦਾ ਬੇਸਣ ਵਿੱਚ ਪਾ ਲਿਆ ਤੇ ਹੁਣ ਮੈਂ ਬੇਸਣ ਨੂੰ ਘਿਓ ਪਾ ਕੇ ਥੋੜ੍ਹਾ ਜਿਹਾ ਭੁੰਨਣਾ। ਥੋੜ੍ਹਾ ਜਿਹਾ ਮੈਂ ਪਹਿਲਾਂ ਡਰਾਈ ਰੋਸਟ ਕਰ ਲਿਆ ਸੀ ਤੇ ਹੁਣ ਮੈਂ ਬੇਸਣ ਨੂੰ ਘਿਓ ਪਾ ਕੇ ਭੁੰਨਦੀ ਹਾਂ ਜੀ। ਤੁਹਾਨੂੰ ਬਿਲਕੁਲ ਪਤਾ ਹੀ ਨਹੀਂ ਲੱਗੂਗਾ ਕਿ ਅਸੀਂ ਵਿਪਿੰਗ ਕਰੀਮ ਜਾਂ ਮਲਾਈ ਨਹੀਂ ਪਾਈ। ਇਹਦੇ ਨਾਲ ਬਹੁਤ ਵਧੀਆ ਗ੍ਰੇਵੀ ਆਉਂਦੀ ਹੈ। ਕਿਉਂਕਿ ਮੇਰਾ ਚੁੱਲ੍ਹਾ ਗਰਮ ਆ, ਮੈਂ ਇਸ ਕਰਕੇ ਇਹਨੂੰ ਚੱਕ ਕੇ ਭੁੰਨ ਰਹੀ ਹਾਂ। ਚਮਚੇ ਨਾਲ ਨਹੀਂ ਸਹੀ ਭੁੱਜਦਾ, ਇਹਦੇ ਨਾਲ ਭੁੰਨਦੇ ਆ। ਚੰਗੀ ਤਰ੍ਹਾਂ ਬੇਸਣ ਨੂੰ ਭੁੰਨ ਲਿਓ ਤਾਂ ਕਿ ਬੇਸਣ ਦਾ ਕੋਈ ਕੱਚਾਪਣ ਨਾ ਆਵੇ। ਵੈਸੇ 2 ਮਿੰਟ ਜਦੋਂ ਆਪਾਂ ਦੁੱਧ ਉਹਦੇ ਵਿੱਚ ਪਾਉਣਾ ਵਾ ਤੇ 2 ਮਿੰਟ ਉਹਦੇ ਵਿੱਚ ਵੀ ਭੁੱਜਣਾ ਵਾ ਇਹਨੇ, ਤੇ ਪਰ ਫਿਰ ਵੀ ਆਪਾਂ ਪਹਿਲਾਂ ਇਹਨੂੰ ਪੂਰਾ, ਵੈਸੇ 1 ਚਮਚਾ ਬੇਸਣ ਨੂੰ ਭੁੱਜਣ ਨੂੰ ਟਾਈਮ ਨਹੀਂ ਲੱਗਦਾ, 2 ਮਿੰਟ ਤੋਂ ਵੱਧ ਟਾਈਮ ਨਹੀਂ ਲੱਗਦਾ ਗਾ। ਥੋੜ੍ਹਾ ਜਿਹਾ ਇਹਨੂੰ ਸਿਮ ਤੇ ਭੁੰਨਣਾ ਪੈਂਦਾ ਵਾ। ਲਓ ਜੀ, ਇੱਥੇ ਆਪਣਾ ਬੇਸਣ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾ ਦਿਆਂਗੇ ਤਾਂ ਕਿ ਬੇਸਣ ਦੀ ਕੋਈ ਗੁਠਲੀ ਵਗੈਰਾ ਨਾ ਵੱਜੇ। ਥੋੜ੍ਹਾ ਥੋੜ੍ਹਾ ਕਰਕੇ ਪਾਇਓ, ਪਹਿਲਾਂ ਮਿਕਸ ਕਰ ਲਿਓ ਥੋੜ੍ਹੇ ਜਿਹੇ ਨੂੰ, ਤਾਂ ਕਿ ਸਾਡੇ ਚੁੱਲ੍ਹੇ ਗਰਮ ਆ ਇਹ, ਤੇ ਤੁਸੀਂ ਇਹਨੂੰ ਸਿਮ ਗੈਸ ਕਰ ਦਿਓ। ਤੇ ਜੀ ਇੱਥੇ ਆਪਾਂ ਹੁਣ ਸਾਰਾ ਦੁੱਧ ਵਿੱਚ ਪਾ ਲੈਂਦੇ ਹਾਂ। ਪਹਿਲਾਂ ਥੋੜ੍ਹਾ ਜਿਹਾ ਦੁੱਧ ਪਾ ਕੇ ਨਾ ਇੱਕ ਵਾਰੀ ਬੇਸਣ ਦੀਆਂ ਗੁਠਲੀਆਂ ਮਾਰ ਦਿਓ ਇਹਦੇ ਵਿੱਚੋਂ, ਤੇ ਬਸ ਆਪਾਂ ਦੁੱਧ ਨੂੰ ਇੱਕ ਉਬਾਲਾ ਦੇਣਾ ਵਾ। ਇੱਥੇ ਹਿਲਾਉਂਦੇ ਹੋਏ ਦੁੱਧ ਨੂੰ ਉਬਾਲਾ ਦੇ ਲਿਓ, ਗੁਠਲੀ ਵਗੈਰਾ ਨਾ ਰਹੇ, ਤੇ ਇਹਦੀ ਗੁਠਲੀਆਂ ਵੀ ਨਾਲ ਦੀ ਨਾਲ ਮਾਰਦੇ ਰਹੋ। ਆਉਣ ਤੱਕ ਆਪਾਂ ਵੇਟ ਕਰਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ। ਲਓ ਜੀ, ਆਪਣੇ ਦੁੱਧ ਨੂੰ ਉਬਾਲਾ ਆ ਗਿਆ ਤੇ ਆਪਾਂ ਚੰਗੀ ਤਰ੍ਹਾਂ ਇਹਦੀਆਂ ਗੁਠਲੀਆਂ ਵਗੈਰਾ ਮਾਰ ਲਈਆਂ। ਜਿਹੜਾ ਆਪਾਂ ਫਰਾਈ ਪੈਨ ਇੱਧਰ ਪਾਸੇ ਕਰਕੇ ਰੱਖਿਆ ਸੀ, ਤੇ ਆਪਾਂ ਹੁਣ ਇਹਨੂੰ ਇੱਧਰ ਫੇਰ ਕਰ, ਤੇ ਹੁਣ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ ਵਿੱਚ ਪਾ ਦਿਆਂਗੇ। ਥੋੜ੍ਹਾ ਥੋੜ੍ਹਾ ਕਰਕੇ ਮਿਕਸ ਕਰਿਓ। ਹਜੇ ਮੈਂ ਗੈਸ ਬੰਦ ਕੀਤੀ ਹੋਈ ਆ ਤੇ ਬਾਅਦ ਵਿੱਚ ਫਿਰ ਆਪਾਂ ਇਹਨੂੰ ਜਦੋਂ ਉਬਾਲਾ ਦੇਣਾ ਹੋਇਆ ਤੇ ਉਸ ਟਾਈਮ ਇਹਨੇ ਪਏ ਪਏ ਨੇ ਥੋੜ੍ਹਾ ਜਿਹਾ ਗਾੜ੍ਹਾ ਹੋ ਜਾਣਾ। ਜਦੋਂ ਤੁਸੀਂ ਇਹਨੂੰ ਬਣਾ ਕੇ ਰੱਖਣਾ ਤਾਂ ਥੋੜ੍ਹਾ ਜਿਹਾ ਪਤਲਾ ਰੱਖਿਓ, ਤਾਂ ਕਿ ਬੇਸਣ ਨੇ ਫਿਰ ਫੁੱਲ ਜਾਣਾ ਹੁੰਦਾ ਤੇ ਫਿਰ ਕਿਤੇ ਜ਼ਿਆਦਾ ਗਾੜ੍ਹੀ ਤਰੀ ਨਾ ਹੋ ਜਾਵੇ, ਬਿਲਕੁਲ ਤਰੀ ਵਿੱਚ ਰਹੇ ਨਾ, ਮਤਲਬ ਕਿ ਵੀ ਗਾੜ੍ਹੀ ਜਿਹੀ ਗ੍ਰੇਵੀ ਵੀ ਬਹੁਤ ਜ਼ਰੂਰੀ ਆ। ਤੇ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਰਹੀ ਹਾਂ ਕਿ ਜਿਹੜਾ ਬੇਸਣ ਵਾਲਾ ਹੁੰਦਾ ਵਾ, ਇਹਦੇ ਵਿੱਚ ਜੇ ਆਪਣੇ ਕੋਈ ਗੁਠਲੀਆਂ ਵਗੈਰਾ ਜਿਵੇਂ ਥੱਲੇ ਰਹਿ ਜਾਂਦੀਆਂ ਨੇ, ਜੇ ਆਪਾਂ ਦੁੱਧ ਉੱਪਰ ਉੱਪਰੋਂ ਪਾ ਲਿਆ, ਥੱਲੇ ਬੇਸਣ ਜ਼ਿਆਦਾ ਰਹਿ ਗਿਆ, ਜੇ ਕੋਈ ਗੁਠਲੀ ਹੈਗੀ ਆ ਤਾਂ ਉਹਨੂੰ ਦੁਬਾਰਾ ਇੱਦਾਂ ਕਰ ਦਿਓ, ਸਾਰੇ ਨੂੰ ਮੈਸ਼ ਕਰ ਲਿਓ, ਤਾਂ ਕਿ ਅਚਨਚੇਤ ਆਪਣੀ ਕੋਈ ਗੁਠਲੀ ਰਹਿ ਵੀ ਜਾਵੇ ਨਾ।
ਲਓ ਜੀ, ਇੱਥੇ ਹੁਣ ਆਪਾਂ ਸਾਰਾ ਬੇਸਨ ਪਾ ਦਿੰਦੇ ਹਾਂ ਇਹਦੇ 'ਚ, ਬੇਸਨ ਤੇ ਜਿਹੜਾ ਦੁੱਧ ਦਾ ਘੋਲ ਆ। ਮੈਂ ਇੱਥੇ ਸਿਰਫ ਆਪਾਂ ਇਹਨੂੰ 2 ਮਿੰਟ ਪਕਾਉਣਾ। ਤੁਹਾਨੂੰ ਮੈਂ ਦਿਖਾ ਵੀ ਦਿੰਦੀ ਆ ਵੀ ਆਪਣਾ ਦੇਖੋ ਕਿੰਨੀ ਸੋਹਣੀ ਆਪਣੀ ਗ੍ਰੇਵੀ ਬਣ ਗਈ ਆ। ਬਹੁਤੀ ਪਿਆਜ਼ ਪਾਉਣ ਦੀ ਲੋੜ ਨਹੀਂ, ਇੱਕੋ ਹੀ ਮੈਂ ਪਿਆਜ਼ ਪਾਇਆ। 2 ਮੈਂ ਟਮਾਟਰ ਲਏ ਆ, ਇੱਕ ਗੱਠੀ ਲਸਣ ਦੀ ਤੇ 1 ਇੰਚ ਦਾ ਅਦਰਕ ਦਾ ਟੁਕੜਾ। ਬਹੁਤੇ ਪਿਆਜ਼ ਦੀ ਲੋੜ ਵੀ ਨਹੀਂ ਪੈਂਦੀ ਜੇ ਤੁਸੀਂ ਇਦਾਂ ਬੇਸਣ ਨਾਲ ਬਣਾਉਣੇ ਆ। ਤੇ ਆਪਣਾ ਕਲਰ ਵੀ ਤੇ ਗ੍ਰੇਵੀ ਬਹੁਤ ਸੋਹਣੀ ਆਈ ਆ। ਦੇਖ ਸਕਦੇ ਆ ਆਪਣੇ ਸ਼ਾਹੀ ਪਨੀਰ ਦਾ ਕਲਰ ਵੀ ਤੇ ਗ੍ਰੇਵੀ ਵੀ। ਬਸ ਇੱਥੇ ਸਿਰਫ ਆਪਾਂ ਇਹਨੂੰ 2 ਮਿੰਟ ਲਈ ਪਕਾਉਣਾ ਵਾ ਤੇ ਬਾਅਦ ਵਿੱਚ ਆਪਾਂ ਜਿਹੜੇ ਪੱਤੇ ਆ, ਤੇਜ਼ ਪੱਤਾ ਵਗੈਰਾ, ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਦੇਣਾ। ਲਓ ਜੀ, ਤੁਹਾਨੂੰ ਦਿਖਾਉਂਦੇ ਆ 2 ਮਿੰਟ ਇਹਨੂੰ ਸੇਕ ਲਵਾ ਕੇ। ਲਓ ਜੀ, ਆਪਾਂ ਦੁੱਧ ਪਾਤਾ ਸੀਗਾ। ਦੁੱਧ ਪਾ ਕੇ ਆਪਾਂ 2 ਮਿੰਟ ਇਹਨੂੰ ਸੇਕ ਲਵਾ ਲਿਆ, ਕਿਉਂਕਿ ਦੁੱਧ ਨੂੰ ਤਾਂ ਆਪਣਾ ਪਹਿਲਾਂ ਬਾਹਰ ਵੀ ਉਬਾਲਾ ਆਇਆ ਹੋਇਆ ਸੀ ਤੇ ਹੁਣ ਇਹਨੇ ਉੱਪਰੋਂ ਘਿਓ ਬਿਲਕੁਲ ਛੱਡ ਦਿੱਤਾ ਜਦੋਂ ਢੱਕ ਕੇ ਰੱਖ ਦਿੱਤਾ ਸੀ। ਪਰ ਜਦੋਂ ਤੁਸੀਂ ਦੁੱਧ ਪਾ ਕੇ ਤਾਂ ਇਹਦੇ ਵਿੱਚ ਕੜਛੀ ਮਾਰਦੇ ਰਹੋ, ਤਾਂ ਕਿ ਆਪਣਾ ਟਮਾਟਰ ਪਾਇਆ ਹੁੰਦਾ ਤੇ ਇਸ ਕਰਕੇ ਆਪਣਾ ਕੋਈ ਦੁੱਧ ਵਗੈਰਾ ਫਟ ਨਾ ਜਾਵੇ, ਤੇ ਕੜਛੀ ਮਾਰਦੇ ਰਹਿਣਾ। ਮਤਲਬ ਕਿ 2 ਮਿੰਟ ਤੁਸੀਂ ਜਦੋਂ ਬਸ ਦੁੱਧ ਨੂੰ ਵਿੱਚ ਚੰਗੀ ਤਰ੍ਹਾਂ ਰਚ ਕੇ ਉਬਾਲਾ ਆ ਗਿਆ, ਢੱਕ ਦਿਓ ਤੇ ਫਿਰ ਜਿਹੜਾ ਘਿਓ ਆ, ਜਿੰਨਾ ਵੀ ਆਪਾਂ ਚਮਚੇ 2 ਚਮਚੇ ਪਾਏ ਆ, ਉਹ ਸਾਰਾ ਉੱਪਰ ਆ ਜਾਂਦਾ। ਤੇ ਇਸ ਟਾਈਮ ਦੇ ਉੱਤੇ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾ ਦੇਣਾ, ਜਿਹੜਾ ਆਪਣਾ ਘਰੇ ਬਣਾਇਆ ਹੋਇਆ ਗਰਮ ਮਸਾਲਾ ਵਾ। ਇਹਦੀ ਵੀ ਮੈਂ ਰੈਸਪੀ ਪਾ ਚੁੱਕੀ ਹਾਂ ਪਹਿਲਾਂ। ਤੇ ਮੈਂ ਅੱਧਾ ਚਮਚਾ ਗਰਮ ਮਸਾਲੇ ਦਾ ਪਾ ਦੂੰਗੀ। ਇਹ ਆਪਾਂ ਸਭ ਤੋਂ ਲਾਸਟ ਵਿੱਚ ਪਾਉਣਾ ਵਾ। ਤੇ ਇਹਦੇ ਉੱਪਰ ਜੇ ਤੁਸੀਂ ਧਨੀਆ ਪਾਉਣਾ ਤਾਂ ਪਾ ਸਕਦੇ ਆ, ਹਰਾ ਧਨੀਆ, ਪਰ ਮੈਂ ਹਰੇ ਧਨੀਏ ਦੇ ਡੰਡੀਆਂ ਟਮਾਟਰਾਂ ਵਿੱਚ ਹੀ ਗ੍ਰਾਈਂਡ ਕੀਤੀਆਂ ਹੋਈਆਂ ਸੀਗੀਆਂ, ਤਾਂ ਕਿ ਬੱਚੇ ਉੱਪਰ ਜਦੋਂ ਧਨੀਆ ਪਾਇਆ ਹੁੰਦਾ ਤੇ ਕਈ ਬੱਚੇ ਨਹੀਂ ਖਾਂਦੇਗੇ, ਤੇ ਬਸ ਆਪਾਂ ਇਹਨੂੰ ਗਰਮ ਨਹੀਂ ਖਾਂਦੇ ਤਾਂ ਫਿਰ ਮੈਂ ਇਸੇ ਕਰਕੇ ਉਹਨੂੰ ਗ੍ਰਾਈਂਡ ਕਰ ਲੈਂਦੀ ਹੁੰਦੀ ਆ ਟਮਾਟਰਾਂ ਦੇ ਵਿੱਚ ਧਨੀਏ ਨੂੰ। ਧਨੀਏ ਦੇ ਪੱਤੇ ਨਹੀਂ ਸਹੀ ਗ੍ਰਾਈਂਡ ਹੁੰਦੇ, ਧਨੀਏ ਦੇ ਜਿਹੜੀਆਂ ਡੰਡੀਆਂ ਹੁੰਦੀਆਂ ਉਹ ਵਧੀਆ ਗ੍ਰਾਈਂਡ ਹੋ ਜਾਂਦੀਆਂ। ਜੀ ਤੁਹਾਨੂੰ ਪਾ ਕੇ ਦਿਖਾਉਂਦੇ ਆ ਆਪਾਂ ਆਪਣਾ ਸ਼ਾਹੀ ਪਨੀਰ। ਦੇਖੋ ਜੀ ਕਿੰਨਾ ਸੋਹਣਾ ਬਣਿਆ, ਬਹੁਤ ਹੀ ਸੋਹਣੀ ਗ੍ਰੇਵੀ ਬਣੀ ਆ ਤੇ ਬਹੁਤ ਹੀ ਸੋਹਣਾ ਇਹਦਾ ਕਲਰ ਬਣਿਆ। ਤੇ ਇਸ ਟਾਈਮ ਦੇ ਉੱਤੇ ਤੁਸੀਂ ਇਹਦੇ ਵਿੱਚੋਂ ਤੇਜ਼ ਪੱਤਾ ਤੇ ਦਾਲਚੀਨੀ ਜਿਹੜੀ ਉਹ ਕੱਢਣੀ ਆ ਕੱਢ ਦਿਓ, ਇਹਦੇ ਵਿੱਚ ਪਈ ਰਹਿਣ ਦੇਣੀ ਆ, ਜਿੰਨਾ ਚਿਰ ਤੁਹਾਡੀ ਸਬਜ਼ੀ ਆ ਉਹਦਾ ਫਲੇਵਰ ਵਿੱਚ ਆਉਂਦਾ ਰਹੂਗਾ। ਇਸ ਤਰੀਕੇ ਨਾਲ ਤੁਸੀਂ ਸ਼ਾਹੀ ਪਨੀਰ ਦੀ ਸਬਜ਼ੀ ਬਣਾਇਓ, ਕਿਉਂਕਿ ਹਰ ਘਰ ਦਾ ਆਪੋ ਆਪਣਾ ਤਰੀਕਾ ਹੁੰਦਾ ਵਾ, ਪਰ ਮੈਂ ਇਸ ਤਰੀਕੇ ਨਾਲ ਬਣਾਉਣੀ ਆ ਤਾਂ ਤੁਸੀਂ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਹੈਲਥੀ ਹੁੰਦੀ ਆ, ਹੈਵੀ ਨਹੀਂ ਹੁੰਦੀ, ਹੈਲਥੀ ਬਣਦੀ ਆ ਇਹ ਚੀਜ਼। ਲਓ ਜੀ, ਆਪਣੀ ਸ਼ਾਹੀ ਪਨੀਰ ਦੀ ਸਬਜ਼ੀ ਬਣ ਕੇ ਹੋ ਗਈ ਆ ਤਿਆਰ। ਬਹੁਤ ਹੀ ਸੋਹਣੀ ਬਣੀ ਆ ਤੇ ਬਹੁਤ ਹੀ ਵਧੀਆ ਗ੍ਰੇਵੀ ਆਈ ਹੈ ਇਹਦੀ। ਤੇ ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਸ਼ਾਹੀ ਪਨੀਰ ਦੀ ਸਬਜ਼ੀ ਬਣਾ ਕੇ ਦੇਖਿਓ, ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਵੀ ਤੁਹਾਨੂੰ ਇਹ ਸ਼ਾਹੀ ਪਨੀਰ ਦੀ ਸਬਜ਼ੀ ਦਾ ਕਿੱਦਾਂ ਦਾ ਟੇਸਟ ਲੱਗਿਆ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ। ਧੰਨਵਾਦ ਜੀ।